ਫਾਜ਼ਿਲਕਾ ਦੀ ਸਮਾਜ ਸੇਵੀ ਸੰਸਥਾ ਲਾਇੰਸ ਕਲੱਬ ਪ੍ਰਿਆਸ ਵੱਲੋਂ ਅੱਜ ਸਰਕਾਰੀ ਮਾਡਲ ਸਕੈਂਡਰੀ ਸਮਾਰਟ ਸਕੂਲ ਲੜਕਿਆਂ ਵਿਖੇ ਨਸ਼ਾ ਵਿਰੋਧੀ ਸੈਮੀਨਾਰ ਲਗਾਇਆ ਗਿਆ, ਜਿਸ ਵਿੱਚ ਡਾਕਟਰ ਵਿਵੇਕ ਮੁੰਜਾਲ ਨੇ ਸ਼ਿਰਕਤ ਕੀਤੀ ਅਤੇ ਬੱਚਿਆਂ ਨੂੰ ਨਸ਼ਿਆਂ ਦੇ ਮਾੜੇ ਪ੍ਰਭਾਵਾਂ ਤੋਂ ਜਾਣੂ ਕਰਾਇਆ ਗਿਆ। ਇਸ ਮੌਕੇ ਬੋਲਦੇ ਹੋਏ ਪ੍ਰਧਾਨ ਦੀਪਕ ਚਲਾਨਾ, ਡਾਕਟਰ ਮੁੰਜਾਲ ਤੇ ਵਿਸ਼ੇਸ਼ ਤੌਰ ਤੇ ਪੁੱਜੇ ਡਿਪਟੀ ਡੀਓ ਅੰਗੀ ਦੇ ਨਾਲ ਆਏ ਸਕੂਲ ਸਟਾਫ ਅਤੇ ਕਲੱਬ ਦੇ ਮੈਂਬਰਾਂ ਅਤੇ ਪ੍ਰਧਾਨ ਨੇ ਨਸ਼ਿਆਂ ਦੇ ਮਾੜੇ ਪ੍ਰਭਾਵਾਂ ਬਾਰੇ ਕੀ ਕੁਝ ਕਿਹਾ ਅਤੇ ਕੀ ਰਣਨੀਤੀ ਅਪਣਾਈ ਜਾਵੇਗੀ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਅੱਜ ਮੈਨੂੰ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨ ਦਾ ਮੌਕਾ ਦਿੱਤਾ। Thank you everyone. ਹੁਣ ਜਿਵੇਂ ਕਿ ਬੱਚਿਓ, ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਕੁਝ ਸਾਲਾਂ ਵਿੱਚ ਪੰਜਾਬ ਵਿੱਚ ਨਸ਼ਾ ਬਹੁਤ ਜ਼ਿਆਦਾ ਵੱਧ ਚੁੱਕਿਆ ਹੈ। ਆਏ ਦਿਨ ਨਸ਼ਾ ਕਰਨ ਵਾਲਿਆਂ ਦੀ ਗਿਣਤੀ ਵੱਧਦੀ ਹੀ ਜਾ ਰਹੀ ਹੈ। ਇਹ ਬੜੇ ਅਫਸੋਸ ਵਾਲੀ ਗੱਲ ਹੈ ਕਿ ਸਾਡੇ ਦੇਸ਼ ਨੂੰ ਅੱਜ ਆਜ਼ਾਦ ਹੋਏ 76 ਸਾਲ ਹੋ ਚੁੱਕੇ ਹਨ, ਪਰ ਹਲੇ ਵੀ ਸਾਡਾ ਯੂਥ ਨਸ਼ੇ ਦਾ ਗੁਲਾਮ ਹੈ। ਤੇ ਸੋ ਅੱਜ ਤੁਹਾਨੂੰ ਮੈਂ ਨਸ਼ੇ ਦੀ ਇਸ ਬਿਮਾਰੀ ਬਾਰੇ ਕੁਝ ਜ਼ਰੂਰੀ ਗੱਲਾਂ ਦੱਸਣਾ ਚਾਹਾਂਗਾ।
ਅੱਜ ਤੁਸੀਂ ਫਾਜ਼ਿਲਕਾ ਦੇ ਬॉयਜ਼ ਸਕੂਲ ਆਏ ਹੋ, ਕੀ ਕਰਨਾ ਸਰ?
ਮੈਂ ਡਾਕਟਰ ਵਿਕਾਸ ਸਿੰਗਲਾ। ਅੱਜ ਮੈਂ ਨਾ ਇੱਥੇ ਬॉयਜ਼ ਸਕੂਲ ਵਿੱਚ ਡਰੱਗ ਡੀ ਐਡਿਕਸ਼ਨ ਤੇ ਡਰੱਗ ਅਵੇਅਰਨੈਸ ਬਾਰੇ ਨੌਲੇਜ ਦੇਣ ਆਇਆ ਬੱਚਿਆਂ ਨੂੰ, ਤੇ ਮੈਨੂੰ ਇਹ ਬਹੁਤ ਹੀ ਖੁਸ਼ੀ ਵਾਲਾ ਮੌਕਾ ਲੱਗ ਰਿਹਾ ਹੈ ਕਿ ਮੈਂ ਇਸ ਖਾਸ ਮੁੱਦੇ 'ਤੇ ਬੱਚਿਆਂ ਨੂੰ ਜਾਗਰੂਕਤਾ ਦੇਣ ਆਇਆ ਹਾਂ। ਇਹ ਮੁੱਦਾ ਆਪਣੇ ਸ਼ਹਿਰ ਫਾਜ਼ਿਲਕਾ ਵਿੱਚ ਬਹੁਤ ਜ਼ਿਆਦਾ ਫੈਲ ਚੁੱਕਿਆ ਹੈ ਤੇ ਇਹ ਜ਼ਿਆਦਾਤਰ ਦੇਖਿਆ ਗਿਆ ਹੈ ਕਿ ਯੂਥ ਆਪਣਾ ਬੱਚੇ ਇਸ ਸਮੱਸਿਆ ਵਿੱਚ ਬਹੁਤ ਜ਼ਿਆਦਾ ਫਸਦੇ ਜਾ ਰਹੇ ਹਨ। ਸੋ ਅੱਜ ਇਹਨਾਂ ਨੂੰ ਮੇਰਾ ਕੁਛ ਪ੍ਰਯਾਸ ਰਹੇਗਾ ਕਿ ਇਹਨਾਂ ਨੂੰ ਕੁਛ ਚੰਗੀਆਂ ਗੱਲਾਂ ਦੱਸ ਪਾਵਾਂ ਤੇ ਇਹਨਾਂ ਨੂੰ ਨਸ਼ੇ ਤੋਂ ਸ਼ਾਇਦ ਮੈਂ ਅੱਜ ਕੁਛ ਬਚਾ ਪਾਵਾਂ ਇਹਨਾਂ ਨੂੰ। ਸੋ ਨੇ ਆਪਣਾ ਯੂਥ ਬਹੁਤ ਜ਼ਿਆਦਾ ਦਲਦਲ ਵਿੱਚ ਵਸ ਚੁੱਕਿਆ ਹੈ। ਇਹਨਾਂ ਨੂੰ ਦਲਦਲ ਤੋਂ ਕੱਢਣ ਲਈ ਇਹਨਾਂ ਨੂੰ ਫੈਮਿਲੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ ਤੇ ਮੈਂ ਚਾਹਾਂਗਾ ਕਿ ਇਹਨਾਂ ਨੂੰ ਪਰਿਵਾਰ ਦਾ ਸਾਥ ਮਿਲੇ ਤੇ ਇਹਨਾਂ ਨੂੰ ਡਾਕਟਰਾਂ ਕੋਲ ਲੈ ਕੇ ਆਇਆ ਜਾਵੇ ਤੇ ਇਹਨਾਂ ਦਾ ਇਲਾਜ ਕਾਉਂਸਲਿੰਗ ਤੇ ਦਵਾਈਆਂ ਨਾਲ ਬਹੁਤ ਜ਼ਿਆਦਾ ਅੱਛੇ ਤਰੀਕੇ ਨਾਲ ਹੱਲ ਕੀਤਾ ਜਾ ਸਕਦਾ ਹੈ।
ਕੀ ਤੁਹਾਨੂੰ ਲੱਗਦਾ ਜਿਹੜੇ ਤੁਸੀਂ ਅਵੇਅਰਨੈਸ ਕੈਂਪ ਲਗਾ ਰਹੇ ਹੋ, ਇਹਨਾਂ ਦਾ ਰਿਜ਼ਲਟ ਮਿਲੇਗਾ ਤੁਹਾਨੂੰ ਜੀ?
ਡੈਫੀਨੇਟਲੀ ਮਿਲੇਗਾ ਜੀ, ਰਿਜ਼ਲਟ ਮਿਲੇਗਾ, ਅੱਛਾ ਰਿਜ਼ਲਟ ਮਿਲੇਗਾ, ਮੈਨੂੰ ਪੂਰੀ ਉਮੀਦ ਹੈ।
ਹੁਣ ਤੱਕ ਰਿਜ਼ਲਟ ਮਿਲਿਆ ਜੀ? ਤੁਸੀਂ ਪਾਸਟ ਦੇ ਵਿੱਚ ਕੋਈ ਲਗਾਇਆ ਜਿਹੜੇ ਅਵੇਅਰਨੈਸ ਕੈਂਪ?
ਹਾਂਜੀ, ਅਸੀਂ ਕੁਝ ਕੈਂਪ ਪਹਿਲਾਂ ਵੀ ਖੂਹੀ ਖੇੜੇ ਸਕੂਲ ਵਿੱਚ, ਸਰਕਾਰੀ ਸਕੂਲ ਵਿੱਚ ਵੀ ਕੈਂਪ ਲਗਾਇਆ ਸੀ, ਤਾਂ ਹਾਂਜੀ, ਸਾਨੂੰ ਕੁਝ ਅੱਛਾ ਰਿਜ਼ਲਟ ਉੱਥੋਂ ਵੀ ਮਿਲਿਆ ਹੈ।
ਕੀ ਨਾਮ ਹੈ ਤੁਹਾਡਾ ਜੀ?
ਦੀਪਕ ਚਲਾਨਾ, ਪ੍ਰੈਜ਼ੀਡੈਂਟ ਲਾਇੰਸ ਕਲੱਬ ਫਾਜ਼ਿਲਕਾ ਪ੍ਰਿਆਸ।
ਹਾਂਜੀ ਸਰ, ਕੀ ਕਹਿਣਾ ਚਾਹੋਗੇ, ਅੱਜ ਇੱਥੇ ਅਵੇਅਰਨੈਸ ਕੈਂਪ ਲਗਾਇਆ ਆਏ ਹੋ ਤੁਸੀਂ?
ਦੇਖੋ ਜੀ, ਸਾਡੇ ਕਲੱਬ ਦਾ ਨਾਮ ਹੀ ਪ੍ਰਿਆਸ ਹੈ, ਤੋ ਅਸੀਂ ਹਮੇਸ਼ਾ ਇਹ ਪ੍ਰਿਆਸ ਕਰਦੇ ਰਹਿੰਦੇ ਹਾਂ ਕਿ ਬੱਚਿਆਂ ਨੂੰ ਇਹਨਾਂ ਦਲਦਲ ਦੇ ਵਿੱਚ ਜਿਹੜੀ ਹੈ, ਇਹ ਨਸ਼ਿਆਂ ਵਾਲੀ ਦਲਦਲ ਹੈ ਜਿਹੜੀ, ਇਹਦੇ ਵਿੱਚੋਂ ਬਾਹਰ ਕੱਢਿਆ ਜਾਏ। ਸੋ ਹਮੇਸ਼ਾ ਸਾਡਾ ਜਿਹੜਾ ਸਾਥ ਹੈ, ਡਾਕਟਰ ਵਿਕਾਸ ਜੀ, ਡਾਕਟਰ ਵਿਵੇਕ ਮੁੰਜਾਲ ਜੀ, ਮੁੰਜਾਲ ਹਸਪੀਟਲ ਫਾਜ਼ਿਲਕਾ, ਇਹ ਹਮੇਸ਼ਾ ਸਾਡਾ ਸਾਥ ਦਿੰਦੇ ਆ। ਅੱਗੇ ਵੀ ਅਸੀਂ ਕੈਂਪ ਲਗਾਏ ਆ ਇੱਦਾਂ ਦੇ ਡਰੱਗ ਅਵੇਅਰਨੈਸ ਦੇ। ਅੱਜ ਵੀ ਹੁਣ ਅਸੀਂ, ਮੇਰੀ ਡਿਪਟੀ ਡੀਓ ਸ਼੍ਰੀ ਪੰਕਜ ਅੰਗੀ ਜੀ ਨਾਲ ਗੱਲ ਹੋਈ ਸੀ ਤੇ ਇਹਨਾਂ ਨੇ ਮੈਨੂੰ ਕਿਹਾ ਕਿ ਅਸੀਂ ਪੂਰਾ ਸਹਿਯੋਗ ਦਿਆਂਗੇ ਤੁਹਾਨੂੰ, ਜਿਹੜੇ ਜਿਹੜੇ ਸਕੂਲਾਂ 'ਚ ਤੁਸੀਂ ਕੈਂਪ ਲਗਾਉਣਾ ਚਾਹੁੰਦੇ ਹੋ। ਤੇ ਅਸੀਂ ਇਹਨਾਂ ਦੇ ਸਹਿਯੋਗ ਦੀ ਪੂਰੀ ਉਮੀਦ ਵੀ ਕਰਦੇ ਹਾਂ। ਔਰ ਅਗਰ ਇਸ ਕੈਂਪ ਨਾਲ 100 ਵਿੱਚੋਂ ਅਸੀਂ ਅਗਰ ਦੋ ਬੱਚਿਆਂ ਦੀ ਲਾਈਫ ਵੀ ਬਚਾ ਪਾਏ ਤਾਂ ਅਸੀਂ ਸੋਚਾਂਗੇ ਵੀ ਅਸੀਂ ਸ਼ਾਇਦ ਸਾਡਾ ਜਿਹੜਾ ਮਿਸ਼ਨ ਜਿਹੜਾ ਇਹ ਵਾਲਾ ਸਕਸੈਸ ਹੋ ਗਿਆ। ਉਹ ਇਹ ਦੋ ਬੱਚਿਆਂ ਦੇ ਨਾਲ ਅੱਗੇ ਪਰਿਵਾਰ ਜੁੜੇ ਹੈ, ਪਰਿਵਾਰ ਦੇ ਨਾਲ ਅੱਗੇ ਸੁਸਾਇਟੀ ਜੁੜੀ ਹੈ, ਤਾਂ ਇਹ ਸਾਰੀ ਸੁਸਾਇਟੀ ਦਾ ਹੀ ਭਲਾ ਇਹਦੇ ਵਿੱਚ ਹੋਏਗਾ। ਉਹ ਉਮੀਦ ਹੈ ਡਾਕਟਰ ਸਾਹਿਬ ਅੱਜ ਬਹੁਤ ਵਧੀਆ ਲੈਕਚਰ ਦੇ ਕੇ ਜਾਣਗੇ, ਬੱਚਿਆਂ ਨੂੰ ਅਵੇਅਰ ਕਰਕੇ ਜਾਣਗੇ। Thank you.
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।